ਤੁਸੀਂ ਇੱਕ ਬਕਸਾ ਖਰੀਦੋ, ਇੱਕ ਬਕਸੇ ਦੇ ਵਿੱਚ ਤੁਹਾਡੇ ਕੋਲੇ ਵੀਹ ਹਜ਼ਾਰ ਵਰਕਰ ਹੁੰਦਾ। ਜੇਕਰ ਉਹ ਇੱਕ ਇੱਕ ਪੈਸਾ ਵੀ ਤੁਹਾਡੇ ਲਈ ਕਮਾ ਕੇ ਲਿਆਵੇ, ਚਾਹੇ ਤੁਸੀਂ ਉਹਨੂੰ ਦੇਖਭਾਲ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਤਾਂ ਬਹੁਤ ਵੱਡੀ ਅਮਾਉਂਟ ਹੌਲੀ ਹੌਲੀ ਤੁਸੀਂ ਤਾਂ ਇੱਕ ਪੈਦਾ ਕਰ ਸਕਦੇ ਹੋ। ਤਾਂ ਤੁਹਾਡੇ ਕੋਲੇ ਜਿਹੜਾ ਇੰਨਾ ਪੈਸਾ ਨਹੀਂ ਹੈਗਾ ਕਿ ਤੁਸੀਂ ਆਪਣੇ ਅੱਗੇ ਵਰਕਰ ਪੈਦਾ ਕਰਕੇ ਰੱਖ ਸਕੋ, ਪਰ ਤੁਹਾਡੇ ਕੋਲੇ ਇੱਕ ਬਕਸਾ ਖਰੀਦਣ ਲਈ ਦੋ ਤਿੰਨ ਹਜ਼ਾਰ ਰੁਪਇਆ, ਚਾਰ ਹਜ਼ਾਰ ਰੁਪਏ ਤੱਕ ਦਾ ਜਿਹੜਾ ਰੁਪਈਏ ਹੈਗੇ ਆ, ਪੰਦਰਾਂ ਪਰਸੈਂਟ ਵੀਹ ਪਰਸੈਂਟ ਜਿਹੜਾ ਸ਼ਹਿਦ ਪਾਇਆ ਜਾਂਦਾ ਅਤੇ ਅੱਸੀ ਪਰਸੈਂਟ ਤੱਕ ਦੀ ਜਿਹੜੀ ਸਿਰਪ ਮਿਕਸ ਕੀਤਾ ਜਾਂਦਾ, ਜਿਹੜਾ ਸਾਡੇ ਸਿਹਤ ਲਈ, ਸਾਡੇ ਲਈ ਵੀ ਹਾਨੀਕਾਰਕ ਹੈ, ਸਾਡੇ ਉਪਭੋਗਤਾ ਲਈ ਵੀ ਹਾਨੀਕਾਰਕ ਹੈ, ਜਿਹੜਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਮਿਲਾਵਟਖੋਰੀ ਹੋ ਰਹੀ ਹੈ। ਐਫ ਐਸ ਐਸ ਆਈ ਵੱਲੋਂ ਜਿਹੜੇ ਮਾਪਦੰਡ ਤੈਅ ਕੀਤੇ ਗਏ ਆ, ਅਤੇ ਕਿਉਂਕਿ ਖਪਤਕਾਰ ਨੂੰ ਬਿਲਕੁਲ ਮਿੱਠਾ ਜ਼ਹਿਰ ਵੇਚਿਆ ਜਾ ਰਿਹਾ ਹੈਗਾ ਬ੍ਰਾਂਡਡ ਕੰਪਨੀਆਂ ਵੱਲੋਂ, ਤਾਂ ਉਹਦੇ ਉੱਤੇ ਜਿਹੜੀ ਰੋਕ ਲਗਾਉਣ ਦੇ ਲਈ ਐਨ ਐਮ ਆਰ ਟੈਸਟ ਲਾਗੂ ਹੋਏ ਆ।
ਧਾਂਦਲੀ ਹੋ ਰਹੀ ਹੈ ਕਿ ਇੰਨਾ ਸ਼ਹਿਦ ਕਿੱਥੋਂ ਆ ਰਿਹਾ, ਕਿੱਥੇ ਪਲਾਂਟ ਲੱਗੇ ਹੋਏ ਆ, ਇਹ ਵੀ ਚੀਜ਼ਾਂ ਜਾਂਚ ਦਾ ਵਿਸ਼ਾ ਹੈਗੀ ਹੈ।
ਬਹੁਤ ਬਿਲਕੁਲ ਜਾਂਚ ਦਾ ਵਿਸ਼ਾ ਜੀ। ਇਹਦੇ ਉੱਤੇ ਅਸੀਂ ਵਾਰ-ਵਾਰ ਸਰਕਾਰ ਨੂੰ ਮੇਲ ਵੀ ਕਰ ਰਹੇ ਹਾਂ, ਸੰਗਠਨਾਂ ਵੱਲੋਂ ਵੀ ਕਰ ਰਹੇ ਹਾਂ, ਅਸੀਂ ਆਪਣੇ ਲੈਵਲ 'ਤੇ ਇੰਡੀਵਿਜੂਅਲ ਬੀਕੀਪਰ ਵੀ ਕਰ ਰਹੇ ਨੇ।
ਤਿਆਰ ਹੁੰਦਾ ਉਹ ਤਾਂ ਫਿਰ ਸਿਹਤ ਵੀ ਖਰਾਬ ਕਰੂਗਾ ਲੋਕਾਂ ਦੀ। ਆਮ ਲੋਕ ਤਾਂ ਸ਼ਹਿਦ ਦੇਖ ਕੇ ਲੈ ਲੈਂਦੇ ਵੀ ਵਧੀਆ ਲੈ ਲਓ ਜੀ।
ਬਿਲਕੁਲ ਜੀ, ਅਸੀਂ ਪਹਿਲਾਂ ਤਾਂ ਸਾਡੇ ਦੇਸ਼ ਦੇ ਉਪਭੋਗਤਾ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਖਰੀਦਣੀ ਹੈ ਤਾਂ ਉਹ ਕਿਸਾਨ ਕੋਲੋਂ ਖਰੀਦੋ, ਕਿਉਂਕਿ ਕਿਸਾਨ ਤੋਂ ਸ਼ੁੱਧ ਚੀਜ਼ ਹੋਰ ਕਿਸੇ ਕੋਲੋਂ ਨਹੀਂ ਮਿਲ ਸਕਦੀ।
ਇਹਨਾਂ ਨੂੰ ਚਾਰ ਜਿਹੜੇ ਸਟੇਟ ਅਵਾਰਡ ਮਿਲ ਚੁੱਕੇ ਆ, ਇੱਕ ਨੈਸ਼ਨਲ ਅਵਾਰਡ ਮਿਲ ਚੁੱਕਿਆ।
ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਉਹ ਬੰਦਾ ਕਾਮਯਾਬ ਹੈ ਜਿਹਦੇ ਅੱਗੇ ਵਰਕਰ ਰੱਖੇ ਹੋਏ ਆ।
ਤੁਸੀਂ ਦੇਖ ਰਹੇ ਹੋ Rozana Spokesman. ਅੱਜ ਤੁਹਾਨੂੰ ਬਠਿੰਡਾ ਦੇ ਪਿੰਡ ਤੁੰਗਵਾਲੀ ਦੇ ਇੱਕ ਐਸੇ ਕਿਸਾਨ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਹੌਸਲੇ ਤੇ ਮਿਹਨਤ ਨੂੰ ਤੁਸੀਂ ਸਲਾਮ ਕਰੋਗੇ, ਕਿਉਂਕਿ ਬਹੁਤ ਮਿਹਨਤ ਕੀਤੀ ਹੈ। ਛੋਟੇ ਕਿਸਾਨ ਹੈ, ਸਫਲ ਕਿਸਾਨ ਹੈ। ਮਧੂ ਮੱਖੀ ਪਾਲਣ ਦੇ ਵਿੱਚ ਦੋ ਹਜ਼ਾਰ ਤਿੰਨ ਦੇ ਵਿੱਚ ਉਹਨਾਂ ਸ਼ੁਰੂਆਤ ਕੀਤੀ, ਤਿੰਨ ਬਕਸਿਆਂ ਤੋਂ ਮੱਖੀ ਪਾਲਣੀ ਜਿਹੜੀ ਸ਼ੁਰੂ ਕੀਤੀ, ਤਾਂ ਅੱਜ ਬੇਹੱਦ ਕਮਾਲ ਦਾ ਸੈਟਅਪ ਹੈਗਾ। ਤਾਂ ਬਾਈ ਅਪਰਪਾਲ ਸਿੰਘ ਜਿਹਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਚਾਰ ਜਿਹੜੇ ਸਟੇਟ ਅਵਾਰਡ ਮਿਲ ਚੁੱਕੇ ਆ, ਇੱਕ ਨੈਸ਼ਨਲ ਅਵਾਰਡ ਮਿਲ ਚੁੱਕਿਆ, ਕਿਉਂਕਿ ਖੇਤੀਬਾੜੀ ਵਿਭਾਗ ਜਿਹੜਾ ਹੈਗਾ ਉਹਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਨਾਲ ਜਿਹੜੀਆਂ ਐਗਜ਼ੀਬਿਸ਼ਨਾਂ ਲਾਈ ਜਾਂਦੀਆਂ ਤੇ ਕਿਸਾਨਾਂ ਨੂੰ ਸਹਾਇਕ ਧੰਦੇ ਪ੍ਰਤੀ ਜਾਗਰੂਕ ਕੀਤਾ ਜਾਂਦਾ ਵੀ ਤੁਸੀਂ ਸਹਾਇਕ ਧੰਦੇ ਕਰੋ। ਤਾਂ ਇਹ ਢਾਈ ਕਿੱਲੇ ਇਹਨਾਂ ਕੋਲ ਜ਼ਮੀਨ ਦੇ ਹੈਗੇ ਆ, ਛੋਟੇ ਕਿਸਾਨ ਆ, ਪਰ ਫਿਰ ਵੀ ਇਹਨਾਂ ਨੇ ਇੱਕ ਆਪਣੀ ਮਿਹਨਤ ਦੇ ਨਾਲ ਦੋ ਹਜ਼ਾਰ ਤਿੰਨ ਚ ਸੈਟਅਪ ਲਾਇਆ ਸੀਗਾ। ਸਿਰਫ ਤਿੰਨ ਬਕਸੇ ਲੈ ਕੇ ਇਹਨਾਂ ਨੇ ਆਹ ਮਧੂ ਮੱਖੀ ਪਾਲਣੀ ਜਿਹੜੀ ਹੈ ਸਟਾਰਟ ਕੀਤੀ ਸੀ। ਅੱਜ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜਾ ਕਰੀਬ ਪੰਦਰਾਂ ਸੌ ਦੇ ਕਰੀਬ ਜਿਹੜੇ ਬਕਸੇ ਇਸ ਵਕਤ ਇਹਨਾਂ ਦੇ ਲੱਗੇ ਆ। ਤਾਂ ਸ਼ਹਿਦ ਦੀ ਆਪਣੀ ਬ੍ਰਾਂਡਿੰਗ ਹੈਗੀ ਹੈ। ਚਾਰ ਵਾਰ ਇਹਨਾਂ ਨੂੰ ਜਿਹੜਾ ਸਟੇਟ ਅਵਾਰਡ ਮਿਲ ਚੁੱਕਿਆ, ਵੱਖ-ਵੱਖ ਯੂਨੀਵਰਸਿਟੀਆਂ ਦੀ ਗੱਲ ਕਰ ਲਈਏ ਖੇਤੀਬਾੜੀ ਵਿਭਾਗ ਵੱਲੋਂ। ਇਸ ਤੋਂ ਇਲਾਵਾ ਨੈਸ਼ਨਲ ਅਵਾਰਡ ਵੀ ਬਾਈ ਅਪਰਪਾਲ ਸਿੰਘ ਨੂੰ ਮਿਲ ਚੁੱਕਿਆ। ਤਾਂ ਇੱਕ ਬੜੀ ਵੱਡੀ ਕੋਸ਼ਿਸ਼ ਹੈਗੀ ਹੈ। ਤਾਂ ਇਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਮਧੂ ਮੱਖੀ ਪਾਲਣ ਦਾ ਜਿਹੜਾ ਪ੍ਰਚਲਨ ਹੈਗਾ ਵੱਧਦਾ ਜਾ ਰਿਹਾ। ਹੁਣ ਤਾਂ ਲੇਡੀਜ਼ ਵੀ ਜਿਹੜੀਆਂ ਨੇ ਉਹ ਵੀ ਮਧੂ ਮੱਖੀ ਪਾਲਣ ਚ ਆ ਗਈਆਂ। ਤਾਂ ਜਿੰਨੇ ਤੁਸੀਂ ਮੇਰੇ ਪਿੱਛੇ ਬਕਸੇ ਵੀ ਦੇਖ ਰਹੇ ਹੋ, ਇਸ ਤੋਂ ਇਲਾਵਾ ਹੋਰ ਵੀ ਕਈ ਬਕਸੇ, ਯਾਨੀ ਪੰਦਰਾਂ ਸੌ ਦੇ ਕਰੀਬ ਇਸ ਵਕਤ ਇਹਨਾਂ ਦੇ ਬਕਸੇ ਹੈਗੇ। ਤਾਂ ਅਵਾਰਡ ਬਹੁਤ ਹਾਸਲ ਕੀਤੇ ਆ।
ਬਾਈ ਅਪਰਪਾਲ ਜੀ ਨਾਲ ਗੱਲ ਕਰਾਂਗੇ, ਕਿਉਂਕਿ ਕੰਮ ਕਹਿੰਦੇ ਕੋਈ ਵੀ ਕਰਨਾ ਹੈ ਤਾਂ ਮੁਸ਼ਕਲਾਂ ਬਹੁਤ ਆਉਂਦੀਆਂ, ਪਰ ਫਿਰ ਵੀ ਮਿਹਨਤ ਕਰਦੇ ਰਹੋ ਤਾਂ ਕਾਮਯਾਬੀ ਹਾਸਲ ਹੁੰਦੀ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਬਿਲਕੁਲ ਬਾਈ ਜੀ, ਮੈਂ ਕਹਿ ਰਿਹਾ ਸੀ ਛੋਟੇ ਕਿਸਾਨ ਉਹ ਢਾਈ ਏਕੜ ਜ਼ਮੀਨ ਹੈਗੀ ਹੈ, ਤਿੰਨ ਬਕਸਿਆਂ ਤੋਂ ਦੋ ਹਜ਼ਾਰ ਤਿੰਨ ਚ ਸ਼ੁਰੂਆਤ ਕੀਤੀ ਸੀ, ਅੱਜ ਸੈਂਕੜੇ ਬਕਸੇ ਹੋ ਗਏ ਜੀ।
ਜੀ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕਿਵੇਂ ਦਾ ਲੱਗ ਰਿਹਾ ਸਾਰਾ ਸਫ਼ਰ ਜੀ?
ਸ਼ੁਰੂ ਦੇ ਵਿੱਚ ਜਦੋਂ ਅਸੀਂ ਇਸ ਲਾਈਨ ਦੇ ਵਿੱਚ ਆਏ ਸੀ ਤਾਂ ਬਹੁਤ ਜ਼ਿਆਦਾ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਸੀਗੀਆਂ, ਤਾਂ ਮਾਪਿਆਂ ਵੱਲੋਂ ਵੀ ਮਤਲਬ ਦਿੱਕਤ ਸੀਗੀ ਕਿ ਉਹ ਚਾਹੁੰਦੇ ਨਹੀਂ ਸੀਗੇ ਕਿ ਅਸੀਂ ਇਸ ਖੇਤੀਬਾੜੀ ਨੂੰ ਛੱਡ ਕੇ ਵੱਖਰੇ ਕੰਮ ਦੇ ਵਿੱਚ ਪਈਏ। ਤਾਂ ਕਿ ਸ਼ੁਰੂ ਦੇ ਵਿੱਚ ਇਹਨਾਂ ਮੁਸ਼ਕਲਾਂ ਨੂੰ ਫੇਸ ਕਰਦੇ ਕਰਦੇ ਹੌਲੀ ਹੌਲੀ ਅਸੀਂ ਇੱਥੋਂ ਤੱਕ ਪਹੁੰਚੇ ਜੀ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ, ਪ੍ਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਛ ਸੈੱਟ ਹੈ ਜੀ।
ਅੱਛਾ ਬਾਈ ਜੀ, ਦੋ ਹਜ਼ਾਰ ਤਿੰਨ ਚ ਤਿੰਨ ਬਕਸੇ ਉਹ ਕਿੱਥੋਂ ਲੈ ਕੇ ਆਏ?
ਜੀ
ਥੋੜੀ ਕਹਾਣੀ ਤੁਹਾਡੀ ਸਾਨੂੰ ਵੀ ਦੱਸੋ, ਕਦੋਂ ਕਿੱਥੋਂ ਲੈ ਕੇ ਆਏ ਸੀ ਤੇ ਕਿਹੜੀ ਚੀਜ਼ ਤੋਂ ਤੁਹਾਨੂੰ ਲੱਗਿਆ ਯਾਰ ਮੱਖੀ ਪਾਲਣ ਵੀ, ਮਧੂ ਮੱਖੀ ਪਾਲਣ ਵੀ ਕੀਤਾ ਜਾ ਸਕਦਾ?
ਜੀ, ਮੇਰੇ ਟੀਚਰ, ਮੇਰੇ ਗੁਰੂ ਜੀ ਸਰ ਸਰਦਾਰ ਸੁਖਦੇਵ ਸਿੰਘ ਜੀ ਮਾਹਲ, ਉਹਨਾਂ ਤੋਂ ਮੈਂ ਜਿਹੜਾ ਸਟਾਰਟਿੰਗ ਕੀਤੀ। ਉਹਨਾਂ ਨੇ ਮੈਨੂੰ ਗਾਈਡ ਕੀਤਾ ਕਿ ਇਸ ਕੰਮ ਦੇ ਵਿੱਚ ਜਿਹੜਾ ਆਪਾਂ ਸ਼ੁਰੂਆਤ ਕਰੀਏ, ਕਿਉਂਕਿ ਉਹ ਪਹਿਲਾਂ ਤੋਂ ਕੰਮ ਕਰ ਰਹੇ ਸੀਗੇ। ਉਸ ਤੋਂ ਬਾਅਦ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਮੇਰੀ ਉਹਨਾਂ ਨੇ ਟ੍ਰੇਨਿੰਗ ਲਵਾਈ। ਤਾਂ ਡਾਕਟਰ ਰਿਸ਼ੀ ਜੀ ਦੋ ਹਜ਼ਾਰ ਤਿੰਨ ਦੇ ਵਿੱਚ ਸਾਡੇ ਜਿਹੜੇ ਸਾਨੂੰ ਟ੍ਰੇਨਿੰਗ ਦਿੱਤੀ, ਸਾਡੇ ਟੀਚਰ ਸੀਗੇ, ਉਹਨਾਂ ਨੇ ਸਾਨੂੰ ਇੱਕ ਬੜੀ ਵਧੀਆ ਗੱਲ ਦੱਸੀ ਸੀ ਕਿ ਤੁਸੀਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਉਹ ਬੰਦਾ ਕਾਮਯਾਬ ਹੈ ਜਿਹਦੇ ਅੱਗੇ ਵਰਕਰ ਰੱਖੇ ਹੋਏ ਆ। ਤਾਂ ਤੁਹਾਡੇ ਕੋਲੇ ਜਿਹੜਾ ਇੰਨਾ ਪੈਸਾ ਨਹੀਂ ਹੈਗਾ ਕਿ ਤੁਸੀਂ ਆਪਣੇ ਅੱਗੇ ਵਰਕਰ ਪੈਦਾ ਕਰਕੇ ਰੱਖ ਸਕੋ, ਪਰ ਤੁਹਾਡੇ ਕੋਲੇ ਇੱਕ ਬਕਸਾ ਖਰੀਦਣ ਲਈ ਦੋ ਤਿੰਨ ਹਜ਼ਾਰ ਰੁਪਇਆ, ਚਾਰ ਹਜ਼ਾਰ ਰੁਪਏ ਤੱਕ ਦਾ ਜਿਹੜਾ ਰੁਪਈਏ ਹੈਗੇ ਆ। ਤੁਸੀਂ ਇੱਕ ਬਕਸਾ ਖਰੀਦੋ, ਇੱਕ ਬਕਸੇ ਦੇ ਵਿੱਚ ਤੁਹਾਡੇ ਕੋਲੇ ਵੀਹ ਹਜ਼ਾਰ ਵਰਕਰ ਹੁੰਦਾ। ਜੇਕਰ ਉਹ ਇੱਕ ਇੱਕ ਪੈਸਾ ਵੀ ਤੁਹਾਡੇ ਲਈ ਕਮਾ ਕੇ ਲਿਆਵੇ, ਚਾਹੇ ਤੁਸੀਂ ਉਹਨੂੰ ਦੇਖਭਾਲ ਕਰ ਰਹੇ ਹੋ ਜਾਂ ਨਹੀਂ ਕਰ ਰਹੇ, ਤਾਂ ਬਹੁਤ ਵੱਡੀ ਅਮਾਉਂਟ ਹੌਲੀ ਹੌਲੀ ਤੁਸੀਂ ਤਾਂ ਇੱਕ ਪੈਦਾ ਕਰ ਸਕਦੇ ਹੋ। ਤਾਂ ਉਸੇ ਚੀਜ਼ ਨੇ ਜਿਹੜਾ ਮੈਨੂੰ ਬੜਾ ਮਤਲਬ ਉਤਸ਼ਾਹਿਤ ਕੀਤਾ ਸੀ, ਕਿਉਂਕਿ ਉਹ ਸਾਡੇ ਉੱਤੇ ਡਿਪੈਂਡ ਕਰਦਾ ਕਿ ਅਸੀਂ ਉਹ ਵਰਕਰ ਕਿੰਨੇ ਪੈਦਾ ਕਰ ਸਕਦੇ ਹਾਂ। ਉਸੇ ਲੜੀ ਦੇ ਤਹਿਤ ਅਸੀਂ ਤਿੰਨ ਬਕਸਿਆਂ ਤੋਂ ਲੈ ਕੇ ਅਤੇ ਅੱਜ ਪੰਦਰਾਂ ਸੋਲਾਂ ਸੌ ਅਸੀਂ ਸਟਾ ਲਾਸਟ ਜਿਹੜਾ ਸੀਗਾ ਦੋ ਹਜ਼ਾਰ ਬਾਕਸ ਸੀਗਾ, ਉਹਦੇ ਵਿੱਚੋਂ ਪੰਜ ਸੌ ਬਾਕਸ ਜਿਹੜਾ ਸੇਲ ਕਰਤਾ ਸੀਗਾ। ਤਾਂ ਅਸੀਂ ਆਪਣੇ ਵਰਕਰ ਆ ਜਿਹੜੇ ਵਧਾਏ ਅਤੇ ਉਹਨਾਂ ਵਰਕਰਾਂ ਨੇ ਸਾਨੂੰ ਬਹੁਤ ਵੱਡੀ ਕਮਾਈ ਦਿੱਤੀ ਹੈ ਜੀ।
ਬਿਲਕੁਲ ਬਾਈ ਜੀ, ਚਾਰ ਅਵਾਰਡ ਮਿਲੇ ਆ ਸਟੇਟ ਤੋਂ ਤੁਹਾਨੂੰ, ਬੜੀ ਵੱਡੀ ਪ੍ਰਾਪਤੀ ਹੁੰਦੀ ਹੈ।
ਜੀ ਸਰ।
ਕਹਿੰਦੇ ਕੋਈ ਛੋਟਾ ਜਿਹਾ ਪੈਨ ਵੀ ਇਨਾਮ ਦੇ ਤੌਰ ਤੇ ਮਿਲੇ, ਉਹ ਵੀ ਬੜਾ ਵੱਡਾ ਹੁੰਦਾ। ਇੱਕ ਨੈਸ਼ਨਲ ਅਵਾਰਡ ਮਿਲ ਚੁੱਕਿਆ ਜੀ।
ਜੀ ਬਿਲਕੁਲ ਸਰ, ਸਾਨੂੰ ਜਦੋਂ ਅਸੀਂ ਕੁਛ ਵੀ ਕੰਮ ਕਰਨਾ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਤੋਂ ਡਾਕਟਰ ਜਤਿੰਦਰ ਸਿੰਘ ਜੀ ਬਰਾੜ ਜੀ ਅਤੇ ਡਾਕਟਰ ਅਜੀਤਪਾਲ ਧਾਲੀਵਾਲ ਜੀ, ਉਹਨਾਂ ਨੇ ਸਾਡੀ ਹਮੇਸ਼ਾ ਹੀ ਪਿੱਠ ਜਿਹੜੀ ਥਪਥਪਾਈ ਕਿ ਤੁਸੀਂ ਇਹ ਕੰਮ ਕਰ ਸਕਦੇ ਹੋ। ਸਾਨੂੰ ਵੱਖ-ਵੱਖ ਕਿੱਤਿਆਂ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਨੇ ਪਾਇਆ ਅਤੇ ਲਗਾਤਾਰ ਅਸੀਂ ਇਸ ਕੰਮ ਨਾਲ ਜੁੜਦੇ ਗਏ। ਪਹਿਲਾਂ ਅਸੀਂ ਮਧੂਮੱਖੀ ਪਾਲਣ ਦਾ ਕੰਮ ਸ਼ੁਰੂ ਕੀਤਾ, ਫਿਰ ਡੈਰੀ ਦਾ ਵੀ ਟਰਾਇਲ ਕਰਕੇ ਦੇਖਿਆ, ਫਿਰ ਉਸ ਤੋਂ ਬਾਅਦ ਸੂਰ ਫਾਰਮ ਵੀ ਕੀਤਾ, ਦੋ ਸੌ ਸਾਡੇ ਕੋਲੇ ਸੂਰ ਹੁੰਦਾ ਸੀਗਾ। ਉਸ ਤੋਂ ਬਾਅਦ ਅਸੀਂ ਉਹ ਕੰਮ ਨੂੰ ਬੰਦ ਕਰਤਾ। ਫਿਰ ਉਸ ਤੋਂ ਬਾਅਦ ਅਸੀਂ ਨਾਲ ਪੋਲਟਰੀ ਫਾਰਮ ਦੀ ਲਾਈਨ ਦੇ ਨਾਲ ਜੁੜ ਗਏ। ਪੋਲਟਰੀ ਫਾਰਮ ਵੀ ਆਪਾਂ ਅੱਜ ਤਿੰਨ ਫਾਰਮ 'ਤੇ ਕੰਮ ਕਰ ਰਹੇ ਹਾਂ। ਤਾਂ ਹੌਲੀ ਹੌਲੀ ਇਸ ਕਿੱਤੇ ਕੰਨੀ ਅਸੀਂ ਉਤਸ਼ਾਹਿਤ ਹੋ ਕੇ ਜੁੜਦੇ ਗਏ ਅਤੇ ਹਰ ਡਿਪਾਰਟਮੈਂਟ ਵੱਲੋਂ ਸਾਨੂੰ ਪੂਰੀ ਸਪੋਰਟ ਦਿੱਤੀ ਗਈ।
ਅੱਛਾ ਬਾਈ ਜੀ, ਦੋ ਹਜ਼ਾਰ ਤਿੰਨ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰ ਰਹੀ, ਮਾਰਕੀਟ ਕਿੰਨੀ ਕੁ ਵਧੀਆ, ਕੀ ਰੇਟ ਜਿਹੜਾ ਮਿਲਦਾ ਹੈਗਾ ਹੁਣ ਇਸ ਵਕਤ ਉਹ ਸਹੀ ਹੈਗਾ, ਸਾਰੇ ਖਰਚੇ ਨਿਕਲਦੇ ਉਹ ਚੀਜ਼ਾਂ?
ਜੀ ਬਿਲਕੁਲ ਜੀ, ਖਰਚੇ ਨਿਕਲਦੇ ਆ, ਪਰ ਵਿੱਚ ਵਿੱਚ ਜਿਹੜਾ ਕੁਝ ਬ੍ਰਾਂਡਡ ਕੰਪਨੀਆਂ ਵੱਲੋਂ ਜਿਹੜਾ ਸ਼ਹਿਦ ਦੇ ਵਿੱਚ ਮਿਲਾਵਟਖੋਰੀ ਕੀਤੀ ਜਾ ਰਹੀ ਹੈ, ਉਹਦੇ ਕਰਕੇ ਥੋੜ੍ਹੀਆਂ ਦਿੱਕਤਾਂ ਬਹੁਤ ਵੱਡੇ ਲੈਵਲ ਦੇ ਉੱਤੇ ਆ ਰਹੀਆਂ ਨੇ, ਕਿਉਂਕਿ ਉੱਥੇ ਜਿਹੜਾ ਪੰਦਰਾਂ ਪਰਸੈਂਟ ਵੀਹ ਪਰਸੈਂਟ ਜਿਹੜਾ ਸ਼ਹਿਦ ਪਾਇਆ ਜਾਂਦਾ ਤੇ ਅੱਸੀ ਪਰਸੈਂਟ ਤੱਕ ਦੀ ਜਿਹੜੀ ਸਿਰਪ ਮਿਕਸ ਕੀਤਾ ਜਾਂਦਾ, ਜਿਹੜਾ ਸਾਡੇ ਸਿਹਤ ਲਈ ਸਾਡੇ ਲਈ ਵੀ ਹਾਨੀਕਾਰਕ ਹੈ, ਸਾਡੇ ਉਪਭੋਗਤਾ ਲਈ ਵੀ ਹਾਨੀਕਾਰਕ ਹੈ, ਜਿਹੜਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਮਿਲਾਵਟਖੋਰੀ ਹੋ ਰਹੀ ਹੈ। ਉਹਨੂੰ ਲੈ ਕੇ ਬੀਕੀਪਰ ਨੂੰ ਜਿਹੜਾ ਵਾਜਬ ਮੁੱਲ ਉਸ ਲੈਵਲ ਦਾ ਨਹੀਂ ਮਿਲ ਮਿਲ ਰਿਹਾ ਜਿਹੜਾ ਮਿਲਣਾ ਚਾਹੀਦਾ ਹੈਗਾ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਸਰਕਾਰਾਂ ਸਕੰਜਾ ਕੱਸ ਰਹੀਆਂ ਮਿਲਾਵਟਖੋਰੀ ਨੂੰ ਲੈ ਕੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹਦੇ 'ਚ ਬਹੁਤ ਵੱਡੇ ਜਿਹੜੇ ਸੁਧਾਰ ਹੋਣ ਵਾਲੇ ਆ। ਤਾਂ ਬੀਕੀਪਿੰਗ ਲਾਈਨ ਦੇ ਵਿੱਚ ਆਉਣ ਵਾਲੇ ਫਿਊਚਰ ਦੇ ਵਿੱਚ ਜਿਸ ਤਰ੍ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸਵੀਟ ਕ੍ਰਾਂਤੀ ਦਾ ਨਾਅਰਾ ਹੈਗਾ, ਤਾਂ ਉਹ ਬਹੁਤ ਸਕਸੈਸ ਹੋਣ ਦੇ ਚਾਂਸ ਹੈਗੇ ਜੀ।
ਬਿਲਕੁਲ, ਕੇਂਦਰ ਸਰਕਾਰ ਬਹੁਤ ਕੁਝ ਲੈ ਕੇ ਆ ਰਹੀ ਹੈ, ਕੋਈ ਸਰਕਾਰਾਂ ਵੱਲੋਂ ਕੋਈ ਤੁਹਾਨੂੰ ਹੁੰਦਾ ਇਹ ਚੀਜ਼ਾਂ ਦਾ ਵੀ ਰੇਟ ਫਿਕਸ ਕੀਤਾ ਜਾਵੇ? ਹਾਲਾਂਕਿ ਫਸਲਾਂ ਦੀ ਬਹੁਤ ਗੱਲਾਂ ਕਰਦੇ ਆ ਕਿਸਾਨ ਕਿ ਸਾਨੂੰ ਐਮਐਸਪੀ ਮਿਲਣੀ ਚਾਹੀਦੀ ਹੈ, ਕੋਈ ਇਹਦਾ ਫਿਕਸ ਰੇਟ ਨਹੀਂ ਹਜੇ ਤੱਕ ਹੋਇਆ ਜੀ?
ਨਹੀਂ ਜੀ, ਇਹਦੇ ਵਿੱਚ ਸਰਕਾਰਾਂ ਵੱਲੋਂ ਹਜੇ ਤੱਕ ਕੋਈ ਫਿਕਸ ਰੇਟ ਨਹੀਂ ਕੀਤਾ ਗਿਆ, ਕਿਉਂਕਿ ਇਹ ਸਾਰੀ ਐਕਸਪੋਰਟਰਾਂ ਤੇ ਟਰੇਡਰਾਂ ਦੇ ਹੱਥ ਦੇ ਵਿੱਚ ਗੇਮ ਘੁੰਮਦੀ ਆ। ਤਾਂ ਐਕਸਪੋਰਟਰ ਤੇ ਟਰੇਡਰ ਆਪਣੀ ਮਨਮਰਜ਼ੀ ਨਾਲ ਜਿਹੜਾ ਫਾਰਮਰ ਨੂੰ ਜਿਹੜਾ ਰੇਟ ਦਿੰਦੇ ਆ। ਤਾਂ ਉਹਦੇ ਲਈ ਸਾਡੇ ਕੁਝ ਸੰਗਠਨ ਨੇ, ਮਧੂ ਕ੍ਰਾਂਤੀ ਵੈਲਫੇਅਰ ਸੁਸਾਇਟੀ ਹੈ ਜਿਹੜੀ ਬਹੁਤ ਅੱਗੇ ਹੋ ਕੇ ਕੰਮ ਕਰ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਰੇਟਾਂ ਦੇ ਉੱਤੇ ਲਗਾਮ ਲਗਾਈ ਜਾ ਰਹੀ ਹੈ, ਤਾਂ ਕਿ ਬੀਕੀਪਰ ਨੂੰ ਉਹਨਾਂ ਦਾ ਬਣਦਾ ਜਾਇਜ਼ ਵਾਜਬ ਜਿਹੜਾ ਰੇਟ ਆ ਉਹ ਦਵਾਇਆ ਜਾ ਸਕੇ। ਤੇ ਨਾਲ ਹੀ ਜਿਹੜਾ ਐਫ ਐਸ ਐਸ ਆਈ ਵੱਲੋਂ ਜਿਹੜੇ ਮਾਪਦੰਡ ਤੈਅ ਕੀਤੇ ਗਏ ਆ, ਤੇ ਕਿਉਂਕਿ ਖਪਤਕਾਰ ਨੂੰ ਬਿਲਕੁਲ ਮਿੱਠਾ ਜ਼ਹਿਰ ਵੇਚਿਆ ਜਾ ਰਿਹਾ ਹੈਗਾ ਬ੍ਰਾਂਡਰ ਕੰਪਨੀਆਂ ਵੱਲੋਂ, ਤਾਂ ਉਹਦੇ ਉੱਤੇ ਜਿਹੜੀ ਰੋਕ ਲਵਾਉਣ ਦੇ ਲਈ ਐਨ ਐਮ ਆਰ ਟੈਸਟ ਲਾਗੂ ਹੋਏ ਆ। ਐਨ ਐਮ ਆਰ ਟੈਸਟ ਜਿਹੜਾ ਹੈਗਾ ਗਾ ਉਹ ਆਪਣੇ ਜਿਹੜਾ ਘਰੇਲੂ ਉਪਭੋਗਤਾ ਦੇ ਟੈਸਟਾਂ ਨੂੰ ਆਪਣਾ ਸੈਂਪਲ ਵੀ ਟੈਸਟ ਕੀਤੇ ਜਾਣ, ਤਾਂ ਕਿ ਜਿਹੜਾ ਸਾਡੇ ਕੰਜ਼ਿਊਮਰ ਤੱਕ ਸ਼ੁੱਧ ਤੇ ਸਹੀ ਜਿਹੜਾ ਸ਼ਹਿਦ ਪਹੁੰਚ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੀਕੀਪਰ ਨੂੰ ਇੱਕ ਚੰਗਾ ਰੇਟ ਮਿਲ ਸਕੇ।
ਥੱਲੇ ਕਰ ਲਓ। ਅੱਛਾ ਬਈ, ਡੀਲਰਾਂ ਦਾ ਕਿੰਨਾ ਕੁ ਲੁਕਾ ਛਿਪੀ? ਕਹਿੰਦੇ ਡੀਲਰ ਵੀ ਬਹੁਤ ਕੁਝ ਕਰ ਜਾਂਦੇ ਆ, ਸੈਟਿੰਗ ਵੀ ਘੱਟ ਰੇਟ 'ਚ ਲੈ ਜਾਂਦੇ ਆ, ਅੱਗੇ ਮਹਿੰਗਾ ਵੇਚ ਜਾਂਦੇ ਆ।
ਬਿਲਕੁਲ ਜੀ, ਡੀਲਰ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਦੇ ਵਿੱਚ ਘੁਟਾਲਾ ਕਰਦੇ ਆ, ਕਿਉਂਕਿ ਸ਼ਾਇਦ ਬੀਕੀਪਰ ਆਪਣੇ ਹਿੰਦੁਸਤਾਨ ਦੀ ਜੇ ਗੱਲ ਕਰੀਏ ਤਾਂ ਆਪਣੇ ਪੰਜਾਹ ਸੌਰੀ ਪੰਜ ਪੰਜਾਹ ਲੱਖ ਟਨ ਜਿਹੜਾ ਪੈਦਾ ਹੋ ਰਿਹਾ ਹੈਗਾ, ਤੇ ਪਰ ਇਸ ਤੋਂ ਡਬਲ ਜਿਹੜਾ ਐਕਸਪੋਰਟ ਹੋ ਗਿਆ, ਤੇ ਹੁਣ ਉਸ ਤੋਂ ਬਾਅਦ ਜਿਹੜਾ ਬਾਕੀ ਇੰਡੀਆ ਦੇ ਵਿੱਚ ਖਪਤ ਹੋ ਰਿਹਾ ਹੈਗਾ ਉਹ ਕਿੱਥੋਂ ਆ ਰਿਹਾ? ਉਹ ਸਾਰੀ ਜਿਹੜੀ ਮਿਲਾਵਟਖੋਰੀ ਹੈਗੀ, ਉਹ ਜਿਹੜੇ ਟਰੇਡਰ ਆ, ਐਕਸਪੋਰਟਰ ਹੈਗੇ, ਉਹ ਰਲ ਮਿਲ ਕੇ ਇਸ ਮਾਰਕੀਟ ਦੇ ਉੱਤੇ ਕਬਜ਼ਾ ਕਰੀ ਬੈਠੇ ਆ। ਤਾਂ ਉਹਨਾਂ ਨੂੰ ਲੈ ਕੇ ਹੀ ਸਰਕਾਰ ਦੁਆਰੇ ਇੱਕ ਬੇਨਤੀ ਹੱਥ ਜੋੜ ਕੇ ਕਿ ਇਹਦੇ ਉੱਤੇ ਕੋਈ ਜਾਂਚ ਕਮੇਟੀ ਬਣਾਈ ਜਾਵੇ, ਤਾਂ ਕਿ ਸਾਡੇ ਮਧੂ ਮੱਖੀ ਪਾਲਕਾਂ ਦਾ ਭਵਿੱਖ ਆ ਜਿਹੜਾ ਉਹ ਬਚਾਇਆ ਜਾ ਸਕੇ। ਕਿਉਂਕਿ ਜੇਕਰ ਮਧੂ ਮੱਖੀਆਂ ਪਾਲਕ ਬਚਣਗੇ, ਮਧੂ ਮੱਖੀਆਂ ਬਚਣਗੀਆਂ, ਤਾਂ ਸਾਡੀ ਆਉਣ ਵਾਲੀ ਜਿਹੜੀ ਫਸਲਾਂ ਨੇ ਉਹਨਾਂ ਦੇ ਵਿੱਚ ਪਰ ਪਰਾਗਣ ਨਾਲ ਤਾਂ ਹੀ ਅੱਗੇ ਝਾੜ ਦੇ ਵਿੱਚ ਵਾਧਾ ਹੋ ਸਕਦਾ ਜੀ।
ਅੱਛਾ, ਕੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਪ੍ਰੋਡਕਸ਼ਨ ਹੈਗੀ ਹੈ ਉਸ ਤੋਂ ਡਬਲ ਜਿਹੜਾ ਆਰਡਰ ਜਾ ਰਿਹਾ?
ਹਾਂਜੀ ਡਬ ਹਾਂਜੀ ਬਿਲਕੁਲ ਜੀ, ਜਿੰਨੀ ਪ੍ਰੋਡਕਸ਼ਨ ਆਪਣੇ ਹਿੰਦੁਸਤਾਨ ਦੇ ਵਿੱਚ ਹੋ ਰਹੀ ਹੈ ਉਹਦੇ ਨਾਲੋਂ ਡਬਲ ਜਿਹੜੇ ਆਪਣੇ ਐਕਸਪੋਰਟ ਹੋ ਜਾਂਦਾ ਜੀ, ਤਾਂ ਉਹਨਾਂ ਉੱਤੇ ਰੋਕ ਲਾਉਣ ਦੀ ਬਹੁਤ ਵੱਡੇ ਪੱਧਰ ਤੇ ਬਹੁਤ
ਮਤਲਬ ਕਿਤੇ ਨਾ ਕਿਤੇ ਇਹ 'ਚ ਵੀ ਧਾਂਦਲੀ ਹੋ ਰਹੀ ਹੈ ਕਿ ਇੰਨਾ ਸ਼ਹਿਦ ਕਿੱਥੋਂ ਆ ਰਿਹਾ, ਕਿੱਥੇ ਪਲਾਂਟ ਲੱਗੇ ਹੋਏ ਆ, ਇਹ ਵੀ ਚੀਜ਼ਾਂ ਜਾਂਚ ਦਾ ਵਿਸ਼ਾ ਹੈਗੀ ਹੈ।
ਜੀ ਬਹੁਤ ਬਿਲਕੁਲ ਜਾਂਚ ਦਾ ਵਿਸ਼ਾ ਜੀ। ਇਹਦੇ ਉੱਤੇ ਅਸੀਂ ਵਾਰ-ਵਾਰ ਸਰਕਾਰ ਨੂੰ ਮੇਲ ਵੀ ਕਰ ਰਹੇ ਹਾਂ, ਸੰਗਠਨਾਂ ਵੱਲੋਂ ਵੀ ਕਰ ਰਹੇ ਹਾਂ, ਅਸੀਂ ਆਪਣੇ ਲੈਵਲ ਤੇ ਇੰਡੀਵਿਜੂਅਲ ਬੀਕੀਪਰ ਵੀ ਕਰ ਰਹੇ ਨੇ, ਤਾਂ ਕਿ ਇਹਦੇ ਉੱਤੇ ਇੱਕ ਜਿਹੜੀ ਆਪਣੀ ਕਮੇਟੀ ਗਠਿਤ ਕੀਤੀ ਜਾ ਸਕੇ ਤੇ ਇਸ ਨੂੰ ਰੋਕਿਆ ਜਾ ਸਕੇ।
ਪਰ ਜਿਹੜਾ ਤੁਸੀਂ ਕਹਿ ਰਹੇ ਹੋ ਕੋਈ ਕੈਮੀਕਲ ਪਾ ਕੇ ਤਿਆਰ ਹੁੰਦਾ ਹੈ, ਉਹ ਤਾਂ ਫਿਰ ਸਿਹਤ ਵੀ ਖਰਾਬ ਕਰੂਗਾ ਲੋਕਾਂ ਦੀ। ਆਮ ਲੋਕ ਤਾਂ ਸ਼ਹਿਦ ਦੇਖ ਕੇ ਲੈ ਲੈਂਦੇ ਵੀ ਵਧੀਆ ਲੈ ਲਓ ਜੀ।
ਬਿਲਕੁਲ ਜੀ, ਅਸੀਂ ਪਹਿਲਾਂ ਤਾਂ ਸਾਡੇ ਦੇਸ਼ ਦੇ ਉਪਭੋਗਤਾ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਖਰੀਦਣੀ ਹੈ ਤਾਂ ਉਹ ਕਿਸਾਨ ਕੋਲੋਂ ਖਰੀਦੋ, ਕਿਉਂਕਿ ਕਿਸਾਨ ਤੋਂ ਸ਼ੁੱਧ ਚੀਜ਼ ਹੋਰ ਕਿਸੇ ਕੋਲੋਂ ਨਹੀਂ ਮਿਲ ਸਕਦੀ। ਔਰ ਜਿੰਨੀਆਂ ਬ੍ਰਾਂਡਡ ਕੰਪਨੀਆਂ ਨੇ ਖਾਸ ਕਰਕੇ ਉਹਨਾਂ ਦੇ ਤੁਸੀਂ ਟੇਸਟ ਹੈ ਜਿਹੜਾ ਇੱਕੋ ਜਿਹਾ ਹੋਊਗਾ ਉਹਨਾਂ ਦਾ, ਕਿਉਂਕਿ ਸ਼ਹਿਦ ਹੈ ਜਿਹੜਾ ਫਲੋਰਾ ਵਾਈਜ਼ ਟੈਸਟ ਹੁੰਦਾ, ਇਹਦੀ ਫਲੋਰਾ ਵਾਈਜ਼ ਜਿਹੜੀ ਸਮੈਲ ਹੁੰਦੀ ਹੈ, ਖੁਸ਼ਬੂ ਹੁੰਦੀ ਹੈ, ਤੇ ਉਹਦੇ ਮੁਤਾਬਕ ਜਿਹੜਾ ਕਿਸਾਨ ਹੈ, ਇੱਕ ਕਿਸਾਨ ਅਜਵਾਇਣ ਤੇ ਮੱਖੀ ਲੈ ਕੇ ਜਾ ਰਿਹਾ, ਇੱਕ ਜੰਮੂ 'ਚ ਲੈ ਕੇ ਜਾ ਰਿਹਾ, ਤਾਂ ਅਲੱਗ-ਅਲੱਗ ਤਰ੍ਹਾਂ ਦਾ ਉਹਦਾ ਕਲਰ ਹੋਊਗਾ, ਅਲੱਗ-ਅਲੱਗ ਤਰ੍ਹਾਂ ਦਾ ਉਹਦਾ ਟੇਸਟ ਹੋਊਗਾ।
ਬਿਲਕੁਲ
ਤਾਂ ਤੁਸੀਂ ਕਿਸਾਨ ਤੋਂ ਖਰੀਦਣ ਦੀ ਕੋਸ਼ਿਸ਼ ਕਰੋ, ਨਾ ਕਿ ਤੁਸੀਂ ਬ੍ਰਾਂਡਡ ਕੰਪਨੀਆਂ ਦੇ ਚੱਕਰ 'ਚ ਪਓ, ਕਿਉਂਕਿ ਉਹ ਜਿਹੜਾ ਇੱਕ ਮਿੱਠਾ ਜ਼ਹਿਰ ਹੈ ਉਹ ਸਾਡੇ ਅੰਦਰ ਜਾ ਰਿਹਾ ਹੈਗਾ, ਹੌਲੀ ਹੌਲੀ ਇੱਕ ਸਾਨੂੰ ਨੁਕਸਾਨ ਕਰ ਰਿਹਾ ਹੈਗਾ। ਆਉਣ ਵਾਲੇ ਲੰਬੇ ਸਮੇਂ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਦੁੱਖ ਦੇ ਵਿੱਚ ਆ ਕਿ ਸਰਕਾਰਾਂ ਇਹਦੇ ਉੱਤੇ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕਰ ਰਹੀਆਂ।
ਬਿਲਕੁਲ, ਉਹ ਤਾਂ ਫਲੇਵਰਡ ਆ, ਚਾਹੇ ਨਿੰਮ ਤੇ ਹੈਗਾ, ਚਾਹੇ ਬੇਰੀ ਤੇ ਹੈਗਾ, ਜਾਂ ਐਪਲ ਤੇ ਵੀ ਕਹਿੰਦੇ ਛੱਤੇ ਲੱਗਦੇ ਆ, ਜੰਮੂ ਵਾਲੀ ਸਾਈਡ ਹਿਮਾਚਲ ਲੱਗਦੇ ਆ।
ਹਾਂਜੀ ਹਾਂਜੀ, ਆਪਾਂ ਦੇ ਵੀ ਜੀ
ਅੱਛਾ ਬਾਈ ਜੀ, ਹੋਰ ਕਿੰਨੇ ਕੁ ਲੋਕ ਹੁਣ ਤੁਹਾਡੇ ਨਾਲ ਜੁੜੇ ਆ? ਕੋਈ ਟ੍ਰੇਨਿੰਗ ਵਗੈਰਾ ਵੀ ਤੁਸੀਂ ਦਿੰਦੇ ਹੋ?
ਜੀ ਸਰ, ਬਿਲਕੁਲ, ਅਸੀਂ ਆਪਣੇ ਇਸ ਫਾਰਮ ਦੇ ਉੱਤੇ ਟ੍ਰੇਨਿੰਗਾਂ ਦਿੰਦੇ ਹਾਂ ਜੀ। ਆਪਣੇ ਜਿਸ ਤਰ੍ਹਾਂ ਕਿ ਅਸੀਂ ਔਰਗੈਨਿਕ ਦੇ ਉੱਤੇ ਨਾਲ ਕੰਮ ਕਰਦੇ ਆਂਗੇ, ਔਰਗੈਨਿਕ ਦੀਆਂ ਟ੍ਰੇਨਿੰਗਾਂ ਦਿੰਦੇ ਆਂਗੇ, ਨਾਲ ਪਲੱਸ ਆਪਣਾ ਬੀ ਕੀਪਿੰਗ ਦੀਆਂ ਟ੍ਰੇਨਿੰਗਾਂ ਦਿੰਦੇ ਹਾਂ ਜੀ। ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਜਿਹੜੇ ਕੈਂਪ ਲਾਏ ਜਾਂਦੇ ਆ ਉੱਥੇ ਜਾ ਕੇ ਅਸੀਂ ਮਤਲਬ ਸਾਡੇ ਨਵੇਂ ਕਿਸਾਨਾਂ ਨੂੰ ਜਾਗਰੂਕ ਕਰਦੇ ਹਾਂ।
ਅੱਛਾ, ਕਿੰਨੀ ਕਿੰਨੀ ਕੁ ਬਾਈ ਜੀ ਨਵੇਂ ਕਿਸਾਨ ਕਿੰਨੇ ਕੁ ਆਏ ਨੇ ਇਹਦੇ ਵਿੱਚ, ਜਿਹੜੇ ਤੁਹਾਡੇ ਨਾਲ ਛੋਟੇ ਕਿਸਾਨ ਹੋਣ ਜਾਂ ਕੋਈ ਵੱਡੇ ਕਿਸਾਨ ਵੀ ਹੈਗੇ ਆ, ਕਿੰਨਾ ਕੁ ਉਤਸ਼ਾਹ ਕਿੰਨਾ ਕੁ ਹੈਗਾ, ਆ ਰਹੇ ਇਸ ਪਾਸੇ ਲੋਕ?
ਜੀ ਜੀ ਬਿਲਕੁਲ ਜੀ, ਇਸ ਲਾਈਨ ਦੇ ਵਿੱਚ ਬਹੁਤ ਨਵੇਂ ਕਿਸਾਨ ਆ ਰਹੇ ਆ, ਕਿਉਂਕਿ ਇਹਦੇ ਵਿੱਚ ਜਿਹੜਾ ਬਹੁਤ ਘੱਟ ਲਾਗਤ ਨਾਲ ਅਸੀਂ ਇਸ ਕੰਮ ਨੂੰ ਸ਼ੁਰੂ ਕਰ ਸਕਦੇ ਹਾਂ ਤੇ ਗੌਰਮੈਂਟ ਦੀ ਇਸ ਕੰਮ ਨੂੰ ਬਹੁਤ ਜ਼ਿਆਦਾ ਸਪੋਰਟ ਹੈ। ਕਿਉਂਕਿ ਜੇਕਰ ਅਸੀਂ ਕੋਈ ਨਵਾਂ ਕਿਸਾਨ ਅੱਜ ਇੱਕ ਟ੍ਰੇਨਿੰਗ ਲੈ ਕੇ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਅੱਸੀ ਹਜ਼ਾਰ ਰੁਪਇਆ ਜਿਹੜਾ ਹਾਰਟੀਕਲਚਰ ਡਿਪਾਰਟਮੈਂਟ ਉਹਦੀ ਹੈਲਪ ਕਰਦਾ। ਤੇ ਇਸੇ ਤਰ੍ਹਾਂ ਹੀ ਉਸ ਤੋਂ ਬਾਅਦ ਪੀ ਐਮ ਈ ਜੀ ਪੀ ਦੇ ਤਹਿਤ ਵੀ ਆਪਾਂ ਜੇਕਰ ਕੋਈ ਕਿਸਾਨ ਲੋਨ ਲੈਂਦਾ ਤਾਂ ਪੈਂਤੀ ਪਰਸੈਂਟ ਤੱਕ ਜਿਹੜੀ ਉਹਦੇ 'ਚ ਸਬਸਿਡੀ ਦਿੱਤੀ ਜਾਂਦੀ ਹੈ। ਤਾਂ ਇਹਨਾਂ ਚੀਜ਼ਾਂ ਨੂੰ ਬਹੁਤ ਪ੍ਰਮੋਟ ਕਰ ਰਹੀ ਹੈ ਸਰਕਾਰ। ਤਾਂ ਨਵੇਂ ਕਿਸਾਨਾਂ ਨੂੰ ਬੇਨਤੀ ਹੈ ਕਿ ਜੇਕਰ ਕੋਈ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦਾ ਤਾਂ ਜ਼ਰੂਰ ਉਹ ਸਾਡੇ ਨਾਲ ਸੰਪਰਕ ਕਰੇ, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਨਾਲ ਸੰਪਰਕ ਕਰੇ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ, ਤਾਂ ਉੱਥੋਂ ਟ੍ਰੇਨਿੰਗਾਂ ਲੈ ਕੇ ਇਹ ਕੰਮ ਨੂੰ ਅਪਣਾਉਣ ਦੀ ਕੋਸ਼ਿਸ਼ ਕਰਨੀ।
ਆਖਰੀ ਸਵਾਲ ਆ ਬਾਈ ਜੀ, ਹੁਣ ਕਿੱਥੇ ਕਿੱਥੇ ਬਕਸੇ ਤੁਹਾਡੇ ਜਿਹੜੇ ਲੱਗੇ ਹੋਏ ਆ, ਕਿਹੜੇ ਕਿਹੜੇ?
ਜੀ, ਇਸ ਟਾਈਮ ਦੇ ਉੱਤੇ ਸਾਡੀ ਜਿਹੜੀ ਮੱਖੀ ਹੈਗੀ ਉਹ ਬਾਜਰੇ ਦੇ ਉੱਪਰ ਆਈ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇਸ ਟਾਈਮ ਬਿਲਕੁਲ ਵੀ ਫਲੋਰਾ ਨਹੀਂ ਹੈਗਾ, ਤਾਂ ਬਾਜਰੇ ਉੱਤੇ ਅਸੀਂ ਰਵਾੜੀ ਸਾਈਡ ਮੱਖੀ ਲੈ ਕੇ ਗਏ ਹੋਏ ਹਾਂ। ਤਾਂ ਸਾਡੇ ਪੰਜਾਬ ਦੇ ਸਾਰੇ ਮਧੂਮੱਖੀ ਪਾਲਕ ਆ ਜਿਹੜੇ ਉਹ ਬਾਜਰੇ ਦੀ ਫੀਲਡ ਦੇ ਵਿੱਚ ਹੈਗੇ ਆ, ਤਾਂ ਸਾਡੀ ਮੱਖੀ ਜਿਹੜੀ ਰਵਾੜੀ ਰੱਖੀ ਹੋਈ ਹੈ ਜੀ।
ਇਹਦੀ ਕੋਈ ਟੈਸਟਿੰਗ ਹੁੰਦੀ ਰਹਿੰਦੀ ਜੀ ਸਮੇਂ-ਸਮੇਂ ਤੇ ਲੈਬ
ਆਪਣੀ ਕਾਹਦੀ ਜੀ?
ਇਹਦੀ ਸ਼ਹਿਦ ਦੀ?
ਹਾਂਜੀ, ਸ਼ਹਿਦ ਦੀ ਟੈਸਟਿੰਗ ਜਿਹੜੀ ਤੁਹਾਨੂੰ ਦੱਸਿਆ ਪਹਿਲਾਂ ਵੀ, ਜਿਹੜਾ ਪਹਿਲਾਂ ਐਨ ਐਮ ਆਰ ਦਾ ਟੈਸਟ ਸੀਗਾ ਉਹ ਲਾਗੂ ਕਰਵਾਇਆ ਜੀ। ਤਾਂ ਬਾਕੀ ਜਿਹੜੇ ਨਾਰਮਲ ਟੈਸਟ ਨੇ ਉਹ ਆਪਣੇ ਇੰਡੀਆ ਦੇ ਵਿੱਚ ਹੋ ਜਾਂਦੇ ਆ, ਪਰ ਐਨ ਐਮ ਆਰ ਦਾ ਜਿਹੜਾ ਟੈਸਟ ਆ ਉਹ ਜਰਮਨ ਲੈਬ ਦੇ ਵਿੱਚ ਟੈਸਟ ਹੁੰਦਾ ਜੀ।
ਸੋ ਇਹ ਸਨ ਬਾਈ ਅਪਰਪਾਲ ਸਿੰਘ, ਜਿਹੜੇ ਸਹਾਇਕ ਧੰਦੇ ਵਜੋਂ ਇਹਨਾਂ ਨੇ ਮਧੂ ਮੱਖੀ ਪਾਲਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਤਿੰਨ ਦੇ ਵਿੱਚ। ਮਿਹਨਤ ਕਰਦੇ ਰਹੇ, ਹੌਲੀ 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 ਪੌੜੀ ਚੜ੍ਹਦੇ ਰਹੇ, ਤਾਂ ਅੱਜ ਚਾਰ ਵਾਰ ਇਹਨਾਂ ਨੂੰ ਸਟੇਟ ਤੋਂ ਅਵਾਰਡ ਮਿਲ ਚੁੱਕਿਆ। ਮਧੂ ਮੱਖੀ ਪਾਲਣ ਦੇ ਨਾਲ ਨਾਲ ਟ੍ਰੇਨਿੰਗ ਵੀ ਇਹ ਦਿੰਦੇ ਨੇ ਤੇ ਇਸ ਤੋਂ ਇਲਾਵਾ ਇੱਕ ਨੈਸ਼ਨਲ ਅਵਾਰਡ ਵੀ ਇਹਨਾਂ ਨੇ ਜਿੱਤਿਆ। ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਕਿਸਾਨ ਮਧੂ ਮੱਖੀ ਪਾਲਣ ਵਾਲੇ ਪਾਸੇ ਆਣਗੇ ਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਜਿਹੜੀਆਂ ਇਹਨਾਂ ਦੀ ਡਿਮਾਂਡਸ ਹੈਗੀਆਂ, ਜਿਵੇਂ ਕਹਿ ਰਹੇ ਕਿ ਮਿਲਾਵਟਖੋਰੀ ਹੋ ਰਹੀ ਹੈ ਸ਼ਹਿਦ ਦੇ ਵਿੱਚ, ਲੋਕਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਹੈ, ਟੇਸਟ ਜਿਹੜਾ ਹੈਗਾ ਇੱਕੋ ਹੀ ਸ਼ਹਿਦ ਦਾ ਹੈਗਾ, ਉਹਦੇ ਵਿੱਚ ਪਤਾ ਨਹੀਂ ਕੀ ਹੈਗਾ, ਬਹੁਤ ਕੁਝ ਜਾਣੀ ਇਹ ਚੀਜ਼ਾਂ ਹੈਗੀਆਂ ਜਾਂਚ ਦਾ ਵਿਸ਼ਾ। ਤਾਂ ਉਮੀਦ ਕਰਦਾ ਕਿ ਸਰਕਾਰ ਵੀ ਕੋਈ ਨਾ ਕੋਈ ਇਸ ਤਰੀਕੇ ਦਾ ਕਾਨੂੰਨ ਲੈ ਕੇ ਆਊਗੀ ਤਾਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ ਤੇ ਜਿਹੜੇ ਕਿਸਾਨ ਸਹਾਇਕ ਧੰਦੇ ਵਜੋਂ ਉੱਭਰ ਕੇ ਅੱਗੇ ਆ ਰਹੇ ਆ, ਉਹਨਾਂ ਦਾ ਵੀ ਕਿੱਤਾ ਜਿਹੜਾ ਨੁਕਸਾਨ ਦੇ ਵਿੱਚ ਨਾ ਜਾਵੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਤੁੰਗਵਾਲੀ, ਬਠਿੰਡਾ।